ਹੁਕਮ ਮੰਨਦੇ ਹੋਏ ਆਓ ਅਰਦਾਸ ਕਰੀਏ, ਸੱਚੇ ਪਾਤਸ਼ਾਹ ਉਸ ਨੇਕ ਵਿਛੜੀ ਨੂੰ ਆਪਣੇ ਚਰਨਾਂ ਥਾਂ ਨਿਵਾਸ ਬਖਸ਼ੇ, ਇਸ ਚੰਗੇ ਰੂਹ ਦੇ ਪਰਿਵਾਰ ਨੂੰ ਨਿਵਾਸ ਬਖਸ਼ੇ।
Twenty four x seven News Punjab ਤੇ ਇਸ ਵੇਲੇ ਦੀ ਖਬਰ ਬਟਾਲਾ ਤੋਂ ਮਰਹੂਮ ਨੇਤਾ ਰਜਿੰਦਰ ਕੁਮਾਰ ਪੱਪੂ ਜੈਂਤੀਪੁਰੀਆ ਨੂੰ ਹਜ਼ਾਰਾਂ ਲੋਕਾਂ ਨੇ ਦਿੱਤੀ ਸ਼ਰਧਾਂਜਲੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸੰਸਦ ਚਰਨਜੀਤ ਸਿੰਘ ਚੰਨੀ, ਗੁਰਜੀਤ ਔਜਲਾ, ਬਿਕਰਮ ਸਿੰਘ ਮਜੀਠੀਆ, ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੀ ਹੋਏ ਸ਼ਾਮਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਓ ਦੇਖਦੇ ਹਾਂ twenty four x seven News Punjab ਤੇ ਬਟਾਲਾ ਤੋਂ ਪੱਤਰਕਾਰ ਅਸ਼ੋਕ ਜਰੀਵਾਲ ਤੇ ਨੀਰਜ ਸ਼ਰਮਾ ਦੀ ਖਾਸ ਰਿਪੋਰਟ।
ਨੇ ਅੰਮ੍ਰਿਤਸਰ ਤੋਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਉਹ ਸਭ ਤੋਂ ਪਹਿਲਾਂ ਸਟੇਜ ਤੇ ਆਉਣ ਤੇ ਸ੍ਰੀ ਰਜਿੰਦਰ ਕੁਮਾਰ ਜੀ ਪੱਪੂ ਦੇ ਮੁਤਲਕਾ ਦੋ ਸ਼ਬਦ ਕਹਿਣ।
ਹਰ ਸਮੇਂ ਦੇ ਵਿੱਚ ਹਾਜ਼ਰ ਹੋਇਆ। ਵਿਲੱਖਣ ਲੋਕ ਹੁੰਦੇ ਨੇ ਸਮਾਜ ਦੇ ਵਿੱਚ, ਜਿਹੜੀਆਂ ਇਹੋ ਜਿਹੀਆਂ ਪੈੜਾਂ ਪਾ ਜਾਂਦੇ ਨੇ ਕਿ ਜਿਹੜੀਆਂ ਮਿਸਾਲ ਬਣਦੀਆਂ। ਪਰਿਵਾਰ 'ਚ ਏਕਤਾ, ਪਿੰਡ ਦਾ ਇਕੱਠ ਰੱਖਣਾ ਐਡਾ ਲੰਬਾ ਸਮਾਂ, ਉਹਨਾਂ ਦੇ ਵਿਰੁੱਧ ਕਦੀ ਕੋਈ ਗੱਲ ਨਹੀਂ ਸੁਣੀ। ਵੀ ਰੱਖਦਾ ਹੈ ਕਿ ਤੁਸੀਂ ਸਾਰੇ ਪਰਿਵਾਰ ਪਰਿਵਾਰ ਵੱਲੋਂ ਦੁੱਖ ਸਾਂਝਾ ਕਰਦਾ ਹੈ ਔਰ ਪਰਮਾਤਮਾ ਦੇ ਚਰਨਾਂ 'ਚ ਇਹੀ ਅਰਦਾਸ ਹੈ, ਇਹ ਪਰਮਾਤਮਾ ਇਹ ਨੇਕ ਰੂਹ ਨੇ ਜੋ।
ਗ੍ਰੰਥ ਸਾਹਿਬ ਜੀ ਦੀ ਹਾਜ਼ਰੀ 'ਚ ਪਰਮ ਸਤਿਕਾਰਯੋਗ ਸ੍ਰੀ ਰਜਿੰਦਰ ਕੁਮਾਰ ਜੀ ਜੈਂਤੀਪੁਰ ਦੀ ਅੰਤਮ ਅਰਦਾਸ ਜੁੜੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਤੇ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਇੰਨਾ ਕਹਿੰਦੇ ਹੋਏ ਮੈਂ ਖਿਮਾ ਦੀ ਜਾਚਕ ਹਾਂ। ਵਾਹਿਗੁਰੂ ਜੀ ਕਾ ਫਤਿਹ।
ਇਹ ਸਨ ਸਾਡੇ ਐਮਐਲਏ ਸ਼੍ਰੀਮਤੀ ਜੀਵਨ ਜੋਤ ਕੌਰ ਜੀ ਅੰਮ੍ਰਿਤਸਰ ਜੀ ਬਾਜਵਾ, ਜਿਹੜੇ ਇਹਨਾਂ ਦੇ ਪਰਿਵਾਰ ਨਾਲ ਬੜੇ ਡੂੰਘੇ।
ਅੱਜ ਅਸੀਂ ਆਪਣੇ ਸਾਥੀ, ਛੋਟੇ ਭਰਾ ਪੱਪੂ ਜੀ ਦੀ ਅੰਤਿਮ ਅਰਦਾਸ ਸ਼ਾਮਲ ਹੋਣ ਲਈ ਇਕੱਠੇ ਹੋਏ ਹਾਂ। ਬੜਾ ਪੁਰਾਣਾ ਵਾਸਤਾ ਸੀ, ਦੁੱਖ ਸੁੱਖ ਦੇ ਭਾਈਵਾਲ ਰਹੇ ਆ। ਘਾਟਾ ਪਿਆ ਉਹਦੇ ਜਾਣ ਦਾ, ਜਾਤੀ ਘਾਟਾ, ਕਿਉਂਕਿ ਇਹੋ ਜਿਹਾ ਇਨਸਾਨ ਜਿਹੜਾ ਸੱਜਣਾ ਦਾ ਸੱਜਣ, ਜਿਹਦੇ ਕੋਲ ਸੱਜਣ ਨੂੰ ਆਸ ਸੀ ਤੇ ਦੁਸ਼ਮਣ ਭੈ ਸੀ, ਇਹੋ ਜਿਹਾ ਸੱਜਣ ਲੱਭਣਾ ਬਹੁਤ ਔਖਾ।
ਰਾਜ ਕੁਮਾਰ ਜੀ ਵੇਰਕਾ ਐਕਸ ਮੰਤਰੀ, ਅਸ਼ਵਨੀ ਸ਼ੇਠੀ ਜੀ ਐਕਸ ਮੰਤਰੀ, ਤਲਵੀਰ ਸਿੰਘ ਜੀ ਗਿੱਲ ਹਲਕਾ ਇੰਚਾਰਜ ਅੰਮ੍ਰਿਤਸਰ, ਸਰਦਾਰ ਤ੍ਰਿਪਤ ਰਜਿੰਦਰ ਸਿੰਘ ਜੀ ਨੇ ਤੇ ਹੋਰ ਵੀ ਨਾਂ ਜਿਹੜੇ ਮੈਂ ਸਟੈਪ ਬਾਈ ਸਟੈਪ ਜਿਹੜੇ ਉਹ ਆਪ ਜੀ ਦੇ ਨਾਲ ਸਾਂਝੇ ਕਰਦੇ ਕਰਦਾ ਰਵਾਂਗਾ, ਜਿਨ੍ਹਾਂ ਦੇ ਵਿੱਚ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਸੰਤ ਬਾਬਾ ਗੁਰਦੀਪ ਸਿੰਘ ਜੀ ਖਜਾਲੇ ਵਾਲੇ, ਜਿਹੜੇ ਹੁਣੇ ਕੀਰਤਨ ਕਰਕੇ ਗਏ ਨੇ, ਬਹੁਤ ਹੀ ਸਤਿਕਾਰਯੋਗ ਨੇ। ਉਹਨਾਂ ਦੇ ਨਾਲ ਜੀ ਬੇਰ ਵਾਲੇ, ਬਾਬਾ ਮਨਮੋਹਨ ਸਿੰਘ ਜੀ ਭੰਗਾਲੀ ਵਾਲੇ।
ਪਰਿਵਾਰ ਨਾਲ ਹੀ ਹੈ, ਅਮਨ ਨਾਲ ਹੈ, ਬੇਟੀ ਨਾਲ ਹੈ, ਸਤਿਕਾਰਯੋਗ ਉਹਨਾਂ ਦੇ ਭਤੀਜੇ ਕਾਲੇ ਨਾਲ ਹੈ, ਪਰਿਵਾਰ ਨਾਲ ਹੈ। ਮਗਰ ਦਾਸ ਅੱਜ ਮਾਣ ਨਾਲ ਇਹ ਗੱਲ ਕਹਿ ਸਕਦਾ ਕਿ ਮੇਰੇ ਨਾਲ ਖੂਨ ਦਾ ਰਿਸ਼ਤਾ ਤਾਂ ਨਹੀਂ, ਮਗਰ ਖੂਨ ਦੇ ਰਿਸ਼ਤੇ ਨਾਲੋਂ ਵੀ ਵੱਧ ਨਿਭਾ ਕੇ ਦਾਸ ਨਾਲ ਹੋ ਗਏ। ਔਰ ਮੈਂ ਵੱਡੀ ਗਿਣਤੀ 'ਚ ਇੱਥੇ ਆਪਣੇ ਵਰਗੇ ਲੋਕ ਵੇਖਦਾ ਜਿਨ੍ਹਾਂ ਦੇ ਨਾਲ ਖੂਨ ਦਾ ਰਿਸ਼ਤਾ ਤਾਂ ਨਹੀਂ ਸੀ, ਮਗਰ ਖੂਨ ਦੇ ਰਿਸ਼ਤੇ ਸਾਧ ਸੰਗਤ ਜੀ ਫਿੱਕੇ ਪੈ ਜਾਂਦੇ ਆ। ਇਸ ਸਤਿਕਾਰਯੋਗ ਬਾਪੂ ਨੇ, ਭਰਾ ਨੇ, ਕਿਸੇ ਦੇ ਵੀਰ ਨੇ ਜੋ ਰਿਸ਼ਤਾ ਨਿਭਾ ਕੇ ਗਏ, ਉਹ ਲਫ਼ਜ਼ਾਂ ਨਾਲ ਕਦੇ ਬਿਆਨ ਨਹੀਂ ਕੀਤਾ ਜਾ ਸਕਦਾ। ਉਹ ਇੱਕ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜਿਹਨੂੰ ਪਿਆਰ ਦੇ ਨਾਲ ਸਾਰੇ ਚੇਅਰਮੈਨ ਸਾਹਿਬ ਵੀ ਕਹਿੰਦੇ ਸੀ, ਜਿਨ੍ਹਾਂ ਦਾ ਇੱਕ ਬੜਾ ਰੁਤਬਾ ਸੀ, ਰਜਿੰਦਰ ਕੁਮਾਰ ਜੀ, ਉਹਨਾਂ ਦੀ ਅੰਤਿਮ ਅਰਦਾਸ 'ਚ ਸ਼ਾਮਲ ਹੋਏ ਆ। ਲੱਗਦਾ ਨਹੀਂ ਸੀ ਕਿ ਇਸ ਤਰ੍ਹਾਂ ਉਹ ਵਿਛੋੜਾ ਦੇ ਜਾਣਗੇ, ਕਿਉਂਕਿ ਜਦੋਂ ਬੰਦੇ ਨੇ ਇੱਕ ਜਨਮ ਲੈਣ ਤੋਂ ਬਾਅਦ ਰਿਸ਼ਤਾ ਬਣਾਇਆ ਹੁੰਦਾ ਸਮਾਜ ਦੇ ਵਿੱਚ, ਔਰ ਇਹ 'ਚ ਇਕੱਠ ਤੋਂ ਹੀ ਇਹ ਚੀਜ਼ ਮਹਿਸੂਸ ਹੁੰਦੀ ਹੈ ਕਿ ਉਹਦੀ ਮੁਹੱਬਤ, ਉਹਦੀ ਖੁਸ਼ਬੂ ਕਿੰਨੀ ਹੋਏਗੀ।
ਸਾਹਿਬ ਜੀ ਦੀ ਪਾਵਨ ਤੇ ਪਵਿੱਤਰ ਹਜ਼ੂਰੀ ਵਿੱਚ ਜੁੜ ਬੈਠੀ ਸਾਧ ਸੰਗਤ ਜੀ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਸ਼੍ਰੀ ਰਜਿੰਦਰ ਕੁਮਾਰ ਪੱਪੂ ਜੰਤੀਪੁਰ ਜੀ ਦੀ ਅੰਤਮ ਅਰਦਾਸ ਦੇ ਵਿੱਚ ਸ਼ਾਮਿਲ ਹੋਣ ਲਈ ਇਕੱਠੇ ਹੋਏ ਹਾਂ ਤੇ ਜਿੰਨਾ ਇਕੱਠ ਅੱਜ ਇੱਥੇ ਬੈਠਾ ਹੈ ਪੰਡਾਲ ਦੇ ਵਿੱਚ ਵੀ ਔਰ ਪੰਡਾਲ ਤੋਂ ਬਾਹਰ ਵੀ, ਤੇ ਮੈਨੂੰ ਨਹੀਂ ਲੱਗਦਾ ਕਿ ਉਹਨਾਂ ਦੀ ਇਹ ਸੱਤਰ ਸਾਲ ਦਾ ਜ਼ਿੰਦਗੀ ਦਾ ਜੋ ਸਫ਼ਰ ਹੈ ਉਸ ਤੇ ਕੁਝ ਬੋਲਣਾ ਬਾਕੀ ਰਹਿ ਜਾਂਦਾ ਹੈ, ਕਿਉਂਕਿ ਤੁਹਾਡੇ ਸਾਰਿਆਂ ਦੇ ਰੂਪ ਦੇ ਵਿੱਚ ਉਹਨਾਂ ਦੀ ਸੱਤਰ ਸਾਲ ਦੀ ਇਸ ਸਫ਼ਰ ਦੀ ਕਮਾਈ ਜਿਹੜੀ ਹੈ ਉਹ ਮੈਨੂੰ ਦਿਖਦੀ ਪਈ ਹੈ। ਜਿੱਥੇ ਉਹ ਜ਼ਿਲ੍ਹਾ ਪਰਿਸ਼ਦ ਦੇ ਚੇਅਰਮੈਨ ਰਹੇ, ਉੱਥੇ ਮੈਨੂੰ ਪਤਾ ਲੱਗਾ ਕਿ ਪੰਜਾਹ ਸਾਲ ਉਹਨਾਂ ਨੇ ਪਿੰਡ ਦੀ ਸਰਪੰਚੀ ਵੀ ਕੀਤੀ ਔਰ ਲਗਾਤਾਰ ਪੰਜਾਹ ਸਾਲ ਕੋਈ ਇੱਕ ਪਿੰਡ ਇੱਕੋ ਪਾਸੇ ਹੋ ਕੇ ਇੱਕ ਪਰਿਵਾਰ ਦੇ ਨਾਲ ਜੁੜ ਜਾਣਾ, ਇਹ ਇੱਕ ਬਹੁਤ ਵੱਡੀ ਗੱਲ ਹੈ।